ਮੁੱਖ ਮੰਤਰੀ ਸਾਹਿਬ ਘਬਰਾਹਟ ਚ ਆ ਗਏ ਲੱਗਦਾ। ਉਹ ਜਿਹੜੇ ਢੰਗ ਨਾਲ ਉਹਨਾਂ ਨੇ ਕੱਲ ਸ਼ਾਮ ਨੂੰ ਮੀਟਿੰਗ ਚੋਂ ਗੁੱਸੇ ਹੋ ਕੇ ਉਹ ਗਏ, ਉਹ ਗੱਲ ਇਹ ਹੈ ਵੀ ਚੰਡੀਗੜ੍ਹ 'ਚ ਧਰਨਾ ਲਾਉਣ ਦਾ ਹੱਕ ਖੋਹਣ ਤੇ ਆ ਗਏ।
ਹੂੰ
ਉਹ ਤਾਂ ਇਹੀ ਹੈ ਵੀ ਮੋਦੀ ਸਰਕਾਰ ਦਿੱਲੀ 'ਚ ਨਹੀਂ ਸੀ ਕਿਸਾਨਾਂ ਨੂੰ ਧਰਨਾ ਲਾਉਣ ਦੇਣਾ ਚਾਹੁੰਦੀ, ਤੇ ਇਹ ਹੁਣ ਆਖਰ ਨੂੰ ਚੰਡੀਗੜ੍ਹ 'ਚ ਰੋਕਣ ਤੋਂ ਆ ਗਏ। ਕਿਉਂਕਿ ਗੱਲ ਇਹ ਹੈ ਵੀ ਜਿਹੜੀ ਸਰਕਾਰ ਪਹਿਲਾਂ ਹੁਣ ਤੋਂ ਤਿੰਨ ਸਾਲ ਲੰਘੇ, ਉਹ ਜਿਹੜਾ ਸਾਰਾ ਇਹਨਾਂ ਦਾ ਲਿਫਾਫਾ ਸੀਗਾ ਲੋਕਾਂ ਵਾਸਤੇ ਕਰਨ ਦਾ ਜਾਂ ਲੋਕਾਂ ਦੇ ਮਸਲੇ ਹੱਲ ਕਰਨ ਦਾ, ਉਹ ਹੁਣ ਸਾਹਮਣੇ ਆ ਗਿਆ। ਇਹਦਾ ਮਤਲਬ ਇਹ ਹੈ ਵੀ ਅਸੀਂ ਕਿਸਾਨਾਂ ਦੇ ਮੁੱਦੇ ਹੱਲ ਨਹੀਂ ਕਰਨੇ, ਅਸੀਂ ਲੋਕਾਂ ਦੇ ਮੁੱਦੇ ਹੱਲ ਨਹੀਂ ਕਰਨੇ। ਉਹਦੇ ਚੋਂ ਜਿਹੜਾ ਇਹ ਕਦਮ ਨਿਕਲਦਾ ਵੀ ਠੀਕ ਹੈ, ਫਿਰ ਇਹਨਾਂ ਨੂੰ ਇੱਥੇ ਹੀ ਰੋਕੋ, ਚੰਡੀਗੜ੍ਹ ਬਹਿਣਗੇ, ਮੁੜ ਕੇ ਉੱਥੇ ਇਹਨਾਂ ਨੇ ਉੱਠਣਾ ਨਹੀਂ, ਠਾਉਣੇ ਔਖੇ ਹੋ ਜਾਣਗੇ, ਫਿਰ ਕੁਛ ਨਾ ਕੁਛ ਕੋਈ ਹੱਲ ਕਰਨਾ ਪਊਗਾ। ਤੇ ਇਹ ਗੱਲ ਇਹ ਹੈ ਵੀ ਜਿਹੜਾ ਸੰਘਰਸ਼ ਕਰਨ ਦਾ ਲੋਕਾਂ ਦਾ ਹੱਕ ਹੈ, ਆਪਦੀ ਗੱਲ ਕਹਿਣ ਦਾ, ਆਪਦੀ ਰਾਜਧਾਨੀ ਜਾਣ ਦਾ, ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਨ ਦਾ, ਧਰਨਾ ਮਾਰਨ ਦਾ, ਜਿਹਦੇ ਇਹ ਪਹਿਲਾਂ ਆਪ ਮਦਈ ਬਣਨ ਦਾ ਦਾਅਵਾ ਕਰਦੇ ਸੀ ਸਰਕਾਰ ਚ ਆਉਣ ਤੋਂ ਪਹਿਲਾਂ, ਉਸੇ ਹੱਕ ਨੂੰ ਖੋਹਣ ਤੇ ਇਹ ਸਰਕਾਰ ਆਈ ਹੋਈ ਹੈ। ਤੇ ਇਹ ਬਹੁਤ ਨਿੰਦਣਯੋਗ ਹੈ। ਪੰਜਾਬ ਦੇ ਕਿਸਾਨਾਂ ਦੀ ਜਥੇਬੰਦ ਤਾਕਤ ਇਹਦੇ ਖਿਲਾਫ ਹਰਕਤ ਚ ਹੈ। ਭਾਵੇਂ ਉਹ ਛਾਪੇ ਮਾਰ ਰਹੇ ਆ, ਪਰ ਇਹਦੇ ਬਾਵਜੂਦ ਪਿੰਡਾਂ 'ਚ ਲੋਕਾਂ ਦੀਆਂ ਤਿਆਰੀਆਂ ਹੋ ਰਹੀਆਂ, ਜੋ ਆਪਾਂ ਦੇਖ ਹੀ ਰਹੇ ਹਾਂ ਸੋਸ਼ਲ ਮੀਡੀਆ ਤੋਂ, ਤੇ ਲੋਕ ਜਿਹੜੇ ਉਹ ਚੰਡੀਗੜ੍ਹ ਪਹੁੰਚਣ ਵਾਸਤੇ ਬਜੈਦ ਲੱਗਦੇ ਆ।
ਜੀ, ਪਹਿਲਾਂ ਕਿਵੇਂ ਲੱਗਦਾ ਜਦੋਂ ਨਾ ਸਰਕਾਰ ਨਹੀਂ ਬਣੀ ਸੀ, ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਇਹ ਕਹਿ ਰਹੇ ਸੀਗੇ ਕਿ ਅਸੀਂ ਲੋਕ ਪੱਖੀ ਆ, ਹਨਾ, ਉਦੋਂ ਕੱਟੜ ਇਮਾਨਦਾਰ ਵੀ ਕਹਿ ਰਹੇ ਸੀ ਆਪਣੇ ਆਪ ਨੂੰ, ਤਾਂ ਉਦੋਂ ਕੋਈ ਵੀ ਕਿਸਾਨਾਂ ਦਾ ਇਸ਼ੂ ਹੋਵੇ, ਕੋਈ ਵੀ ਮਜ਼ਦੂਰਾਂ ਦਾ ਇਸ਼ੂ ਹੋਵੇ, ਹਰੇਕ ਚੀਜ਼ ਤੇ ਪ੍ਰਤੀਕਿਰਿਆ ਹੁੰਦੀ ਸੀ ਕਿ ਹਾਂ ਸਰਕਾਰ ਧੱਕਾ ਕਰ ਰਹੀ ਆ। ਤਾਂ ਇੰਨਾ ਬਦਲਾਅ ਇਹਨਾਂ ਦੇ ਦੂਜੇ ਪਾਸੇ ਕਿਵੇਂ ਆ ਗਿਆ?
ਦੇਖੋ, ਬਦਲਾਅ ਦਾ ਦਿਲਚਸਪ ਗੱਲ ਤਾਂ ਇਹ ਹੈ ਵੀ ਇਹ ਜਦੋਂ ਪਹਿਲਾਂ ਤਾਂ ਜਿਹੜੇ ਖਨੌਰੀ ਤੇ ਸ਼ੰਭੂ ਤੇ ਧਰਨੇ ਚੱਲਦੇ ਸੀ, ਉਹਨਾਂ ਧਰਨਿਆਂ ਦੇ ਵਿੱਚ ਪਹਿਲਾਂ ਤਾਂ ਘੇਸਲ ਜੀ ਮਾਰੀ ਰਹੀ, ਜਿਵੇਂ ਸੌਖਾ ਹੀ ਲੱਗਿਆ ਵੀ ਆਪਣਾ ਤਾਂ ਕੰਮ ਨਹੀਂ ਇਹ, ਸੈਂਟਰ ਸਰਕਾਰ ਖਿਲਾਫ ਨੇ ਤੇ ਸੈਂਟਰ ਸਰਕਾਰ ਹੱਲ ਕਰੇ, ਹੱਲ ਕਹਿ ਕੇ ਇੰਨੇ ਨਾਲ ਸਰੀ ਜਾਂਦਾ ਰਿਹਾ। ਬਾਅਦ ਚ ਜਦੋਂ ਡੱਲੇਵਾਲ ਉਹਨਾਂ ਦਾ ਮਰਨ ਵਰਤ ਸੀਗਾ ਤੇ ਉਦੋਂ ਬਾਅਦ ਉਹਨਾਂ ਦੀ ਕੁਝ ਹਾਲਤ ਵਿਗੜਨ ਦੀਆਂ ਖਬਰਾਂ ਜਿਵੇਂ ਅਖਬਾਰਾਂ 'ਚ ਛਪੀਆਂ, ਤਾਂ ਉਦੋਂ ਬਾਅਦ ਪੰਜਾਬ ਸਰਕਾਰ ਨੂੰ ਲੱਗਿਆ ਵੀ ਯਾਰ ਹੁਣ ਆਪਾਂ ਵੀ ਪਹੁੰਚ ਗਏ। ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰਕੇ ਐਂ ਪੇਸ਼ ਕੀਤਾ ਜਿਵੇਂ ਹੁਣ ਆਪਾਂ ਤੇ ਕਿਸਾਨ ਇੱਕ ਆ ਤੇ ਸੈਂਟਰ ਸਰਕਾਰ ਹੱਲ ਕਿਉਂ ਨਹੀਂ ਕਰਦੀ। ਸੌਖਾ ਹੀ ਕੰਮ ਲੱਗਿਆ ਵੀ ਹੁਣ ਆਪਾਂ ਵੀ ਰੋਟੀਆਂ ਸੇਕ ਲਓ, ਵੀ ਜਿਵੇਂ ਕਿਸਾਨ ਜਥੇਬੰਦੀਆਂ ਤੇ ਪੰਜਾਬ ਸਰਕਾਰ ਤਾਂ ਇੱਕੋ ਚੀਜ਼ ਹੈ, ਵੀ ਹੁਣ ਸੈਂਟਰ ਦੇ ਖਿਲਾਫ ਹੋ ਜਾਓ। ਤੇ ਉਹ ਜਦੋਂ ਹੀ ਕਿਸਾਨਾਂ ਨੇ ਚੰਡੀਗੜ੍ਹ 'ਚ ਧਰਨਾ ਲਾਉਣ ਦੀ ਗੱਲ ਕੀਤੀ ਤੇ ਪੰਜਾਬ ਸਰਕਾਰ ਮੂਹਰੇ ਮੰਗਾਂ ਰੱਖੀਆਂ, ਉਹ ਗੱਲ ਸਾਹਮਣੇ ਆ ਗਈ। ਕਿਉਂਕਿ ਮੰਗਾਂ ਕੀ ਨੇ, ਸੈਂਟਰ ਨੂੰ ਤਾਂ ਇਹਨਾਂ ਨੂੰ ਕਹਿਣਾ ਸੌਖਾ ਹੈ, ਹਰੇਕ ਗੱਲ 'ਚ ਲੱਗਦਾ ਇਹਨਾਂ ਨੂੰ ਵੀ ਠੀਕ ਹੈ ਆਹ ਗੱਲ ਕਹਿ ਦਿਓ ਵੀ ਸੈਂਟਰ ਸਰਕਾਰ ਕਰੇ, ਠੀਕ ਹੈ, ਉਹ ਤਾਂ ਚੱਲ ਜਿਹੋ ਜੀ ਹੈ ਹੈ ਮੋਦੀ ਸਰਕਾਰ, ਉਹ ਤਾਂ ਸਾਰੀ ਪੰਜਾਬ ਨੂੰ ਹੀ ਪਤਾ ਹੈ, ਪੰਜਾਬ ਦੀ ਕਿਸਾਨੀ ਨੂੰ। ਪਰ ਗੱਲ ਇਹ ਵੀ ਜੋ ਇਹਨਾਂ ਦਾ ਆਪਦਾ ਕਰਨ ਵਾਲਾ ਸੀ ਵੀ ਕਿਸਾਨ ਉਧਰ ਦਾ ਐਮਐਸਪੀ ਉਹਨਾਂ ਤੇ ਮੰਗਦੇ ਆ, ਇਹ ਜਿਹੜਾ ਮੰਗ ਪੱਤਰ ਹੈ ਇਹਦੇ 'ਚ ਉਹਨਾਂ ਨੇ ਕਿਹਾ ਹੋਇਆ ਵੀ ਕੁਛ ਨਾ ਕੁਛ ਘੱਟੋ ਘੱਟ ਸਬਜ਼ੀਆਂ ਤੇ ਕੁਛ ਹੋਰ ਫਸਲਾਂ ਤੇ ਇੰਨਿਆਂ ਕਿਤੇ ਤਾਂ ਤੁਸੀਂ ਕੋਈ ਇੰਤਜ਼ਾਮ ਕਰੋ, ਖਰੀਦ ਦੇ ਪੁਖਤਾ ਇੰਤਜ਼ਾਮ ਕਰੋ। ਤੁਸੀਂ ਜਿਹੜਾ ਪੰਜਾਬ ਦਾ ਪਾਣੀ ਹੈ ਸੰਸਾਰ ਬੈਂਕ ਦੀ ਪਾਲਿਸੀ ਦੇ ਕੰਪਨੀਆਂ ਨੂੰ ਸੰਭਾਲਣ ਲੱਗੇ ਹੋਏ ਆ, ਇਹ ਰੋਕੋ। ਜਿਹੜੇ ਜਿਹੜੀ ਇਸ ਤਰ੍ਹਾਂ ਦੀਆਂ ਗੱਲਾਂ ਜਾਂ ਜਿਹੜੇ ਆਬਾਦਕਾਰ ਕਿਸਾਨ ਹੈ ਉਹਨਾਂ ਨੂੰ ਤਾਂ ਮਾਲਕੀ ਹੱਕ ਦਿਓ, ਕਾਸ਼ਤਕਾਰ ਤੇ ਆਬਾਦਕਾਰ ਆ ਜਿਹੜੇ ਮਜ਼ਾਰੇ ਕਿਸਾਨ, ਵੀ ਉਹਨਾਂ ਨੂੰ ਮਾਲਕੀ ਹੱਕ ਦਿਓ, ਇਹੋ ਜਿਹੀਆਂ ਮੰਗਾਂ। ਉਹਨਾਂ ਮੰਗਾਂ ਨੂੰ ਲੈ ਕੇ ਜਦੋਂ ਆਪ ਦਾ ਸਵਾਲ ਆਇਆ ਉਦੋਂ ਪੂਰੀ ਗੱਲਬਾਤ ਵੀ ਨਹੀਂ ਹੋਈ। ਇਹ ਵੀ ਇੱਕ ਗੱਲਬਾਤ ਦਿਲਚਸਪੀ ਹੈ ਜਿਹੜੀ ਕੱਲ ਵਾਲੀ ਹੈ।
ਵੀ ਇਹ ਵੀ ਸਾਫ਼ ਪਤਾ ਲੱਗਿਆ ਉਹਨਾਂ ਦੀ ਗੱਲਬਾਤ ਚੋਂ ਵੀ ਉਹਨਾਂ ਦੀ ਦਿਲਚਸਪੀ ਮੰਗਾਂ ਹੱਲ ਕਰਨ ਚ ਨਹੀਂ ਸੀ, ਕਿਉਂਕਿ ਜੋ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਜਦੋਂ ਬਾਹਰ ਆ ਕੇ ਜੋ ਦੱਸਿਆ ਸਾਰਿਆਂ ਦੇ ਸਾਹਮਣੇ ਹੀ ਹੈ, ਉਹਦੇ ਚ ਉਹਨਾਂ ਨੇ ਕਿਹਾ ਵੀ ਅੱਠਵੀਂ ਨੌਵੀਂ ਮੰਗ ਤੇ ਜਾ ਕੇ ਉਹ ਕਹਿਣ ਲੱਗੇ ਵੀ ਚੰਗਾ ਐਂ ਦੱਸੋ ਵੀ ਤੁਸੀਂ ਧਰਨਾ ਹੈ ਜਿਹੜਾ ਉਹ ਫਿਰ ਹੁਣ ਕੈਂਸਲ ਕਰਦੇ ਹੋ? ਆਗੂਆਂ ਨੇ ਕਿਹਾ ਵੀ ਯਾਰ ਧਰਨਾ ਹੁਣ ਅਸੀਂ ਇਹ ਗੱਲ ਤਾਂ ਬਾਹਰ ਜਾ ਕੇ ਕਰਾਂਗੇ, ਤਾਂ ਆਪਣੀਆਂ ਸਾਰੀਆਂ ਮੰਗਾਂ ਰਹਿੰਦੀਆਂ, ਉਹਨਾਂ ਸਾਰੀਆਂ ਮੰਗਾਂ ਤੇ ਤੁਹਾਡੀ ਗੱਲ ਕਿੰਨੀ ਬਣੀ, ਸਾਨੂੰ ਉਹਦੇ ਚੋਂ ਕੀ ਮਿਲਿਆ ਕੀ ਨਹੀਂ ਮਿਲਿਆ, ਉਹਦੇ ਆਧਾਰ ਤੇ ਅਸੀਂ ਸੋਚਾਂਗੇ ਹੁਣ ਸੰਘਰਸ਼ ਦਾ ਕੀ ਰੂਪ ਰੱਖਣਾ, ਤੁਸੀਂ ਆਦੀ ਗੱਲ ਤਾਂ ਪੂਰੀ ਕਰੋ। ਉਹ ਗੱਲ ਸਾਫ਼ ਸੀਗੀ ਵੀ ਇੰਨੀ ਕਾਹਲੀ ਸੀ ਵੀ ਛੇਤੀ ਛੇਤੀ ਚਾਰ ਕੁ ਗੱਲਾਂ ਤੇ ਲਿਪਾ ਪੋਚੀ ਕਰਕੇ ਨਕਲੀ ਜੇ ਭਰੋਸੇ ਦਵਾ ਕੇ ਇੱਕ ਵਾਰੀ ਧਰਨਾ ਰੱਦ ਕਰਾਓ, ਮੁੜ ਕੇ ਉਹਨਾਂ ਦਾ ਦੇਖ ਲਾਂਗੇ। ਜਦੋਂ ਇਹਨਾਂ ਨੇ ਐਂ ਕਿਹਾ, ਇਹ ਗੱਲ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਈ। ਉਹ ਉੱਠ ਕੇ ਮੁੱਖ ਮੰਤਰੀ ਸਾਹਿਬ ਕਹਿੰਦੇ ਖੜੇ ਹੋ ਗਏ ਤੇ ਖੜੇ ਹੋ ਕੇ ਉਹਨਾਂ ਨੇ ਗੁੱਸੇ 'ਚ ਕਿਹਾ ਪਹਿਲਾਂ ਵਾਲੀਆਂ ਵੀ ਰੱਦ। ਹੁਣ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਅਸਲ 'ਚ ਉਹ ਮੀਟਿੰਗ ਮੁੱਦੇ ਹੱਲ ਕਰਨ ਵਾਸਤੇ ਨਹੀਂ ਸੀ, ਉਹ ਮੀਟਿੰਗ ਦਬਾਅ 'ਚ ਆ ਕੇ ਧਰਨੇ ਦੇ ਧਰਨਾ ਰੁਕਵਾਉਣ ਵਾਸਤੇ ਕੀਤੀ ਗਈ ਮੀਟਿੰਗ ਸੀ।
ਵੀ ਇੱਕ ਵਾਰੀ ਧਰਨਾ ਰੁਕ ਜੇ।
ਇਹ ਸਕੀਮ ਉਦੋਂ ਵੀ ਸੀ ਜਦੋਂ ਖੇਤੀ ਨੀਤੀ ਵਾਸਤੇ ਚੰਡੀਗੜ੍ਹ ਬੀਕੇਯੂ ਏਕਤਾ ਉਗਰਾਹਾਂ ਨੇ ਧਰਨਾ ਲਾਇਆ, ਉਦੋਂ ਵੀ ਪੰਜਾਬ ਦੀ ਸਰਕਾਰ ਨੇ ਪਹਿਲਾਂ ਕਿਹਾ ਵੀ ਅਸੀਂ ਮੀਟਿੰਗ ਕਰਦੇ ਹਾਂ, ਤੁਸੀਂ ਧਰਨਾ ਰੱਦ ਕਰੋ। ਇਹ ਕਹਿੰਦੇ ਵੀ ਪਹਿਲਾਂ ਮੀਟਿੰਗ ਤਾਂ ਕਰੋ ਤੇ ਮੀਟਿੰਗ ਦੇ ਵਿੱਚ ਜੋ ਗੱਲ ਆਊਗੀ ਉਹਦੇ ਆਧਾਰ ਤੇ ਅਸੀਂ ਸੋਚ ਲਾਂਗੇ। ਕਹਿੰਦੇ ਫੇਰ ਨਹੀਂ ਅਸੀਂ ਕਰਦੇ। ਫੇਰ ਉਹ ਖੇਤੀ ਨੀਤੀ ਵਾਲੇ ਧਰਨੇ ਤੋਂ ਪਹਿਲਾਂ ਮੀਟਿੰਗ ਹੀ ਨਹੀਂ ਕੀਤੀ। ਫਿਰ ਜਦੋਂ ਪੰਜ ਦਿਨ ਬੈਠੇ ਰਹੇ, ਫਿਰ ਐਂਡ ਤੇ ਜਾ ਕੇ ਆ ਜਿਹੜੀ ਮੀਟਿੰਗ ਕੀਤੀ ਉਹਦੇ ਚ ਉਹਨਾਂ ਨੇ ਭਰੋਸਾ ਦਵਾਇਆ ਪੰਜਵੇਂ ਛੇਵੇਂ ਦਿਨ, ਤੇ ਫਿਰ ਉਦੋਂ ਬਾਅਦ ਉਹ ਧਰਨਾ ਜਿਹੜਾ ਉਹ ਚੱਕਿਆ ਸੀ। ਸੋ ਇਸ ਕਰਕੇ ਮੰਗਾਂ ਮੁੰਗਾਂ ਹੱਲ ਕਰਨ ਦਾ ਇਰਾਦਾ ਨਹੀਂ, ਇਹੀ ਇਰਾਦਾ ਵੀ ਆਵਾਜ਼ ਦਬਾਓ, ਜਿਵੇਂ ਹੋਰ ਸਰਕਾਰਾਂ ਦਬਾਉਂਦੀਆਂ ਉਵੇਂ ਹੀ ਇਹ ਦਬਾਉਣ।
ਮੈਂ ਇੱਕ ਹੋਰ ਵੀ ਗੱਲ ਜਾਣਨੀ ਚਾਹੂੰਗਾ, ਜਿਵੇਂ ਹੁਣ ਬਹੁਤ ਸਾਰੀ ਗੱਲ ਇਹ ਵੀ ਆ ਰਹੀ ਹੈ ਕਿ ਜਿਹੜੇ ਭਗਵੰਤ ਮਾਨ ਹੋਣਾ ਦਾ ਐਟੀਟਿਊਡ ਆ ਨਾ ਮੁੱਖ ਮੰਤਰੀ ਸਾਹਿਬ ਦਾ, ਉਹ ਜ਼ਿਆਦਾ ਹੰਕਾਰੀ ਆ, ਉਹ ਦੂਜਿਆਂ ਨਾਲੋਂ ਵੀ ਜ਼ਿਆਦਾ ਅੜੀਅਲ ਆ ਤੇ ਮੰਗਾਂ ਨਾ ਮੰਨਣ ਵਾਲਾ ਉਹ ਸਿੱਧਾ ਹੀ ਆ। ਤੁਹਾਨੂੰ ਕੀ ਲੱਗਦਾ ਵੀ ਪਹਿਲਾਂ ਵਾਲੀਆਂ ਸਰਕਾਰਾਂ ਦੇ ਵੀ ਕੰਮ ਚਲੋ ਆਪਾਂ ਸਾਰਿਆਂ ਨੇ ਦੇਖੇ ਹੀ ਆ ਨਾ ਕਿੰਨੇ ਕੁ ਕੀਤੇ ਆ, ਇਹਨਾਂ ਦੇ ਸੁਭਾਅ 'ਚ ਲੱਗਦਾ ਕਿ ਕੁਝ ਜ਼ਿਆਦਾ ਹੀ ਕੁਰੱਖਤ ਆ ਉਹਨਾਂ ਨਾਲੋਂ ਵੀ?
ਨਹੀਂ, ਦੇਖੋ ਸੁਭਾਅ ਨਾਲੋਂ ਵੱਧ ਕੇ ਮਸਲਾ ਇਹ ਹੁੰਦਾ ਵੀ ਜਿਹੜੀ ਜਦੋਂ ਹਕੂਮਤ ਨੇ ਲੋਕਾਂ ਦੇ ਮਸਲੇ ਹੱਲ ਨਹੀਂ ਕਰਨੇ ਉਦੋਂ ਉਹਨਾਂ ਕੋਲੇ ਹੋਰ ਰਾਹ ਕੋਈ ਨਹੀਂ। ਇੱਕੋ ਹੀ ਰਾਹ ਹੈ ਵੀ ਤੁਸੀਂ ਜਾਣੀ ਜਾਂ ਤਾਂ ਉਹਨਾਂ ਨੂੰ ਕੁਛ ਨਾ ਸਮਾਂ ਲਾਰੇ ਲਾਓ। ਉਹ ਹੁਣ ਲਾਰੇ ਲਾਉਣ 'ਚ ਸਮੱਸਿਆ ਉਹਨਾਂ ਨੂੰ ਇਹ ਹੈ ਵੀ ਜਦੋਂ ਤੁਸੀਂ ਜਿਹੜੀਆਂ ਆਸ਼ਾਵਾਂ ਜਗਾ ਕੇ ਸੱਤਾ ਤੇ ਆਏ ਹੋ, ਕਿਉਂਕਿ ਲੋਕਾਂ ਨੇ ਆਪਦੇ ਜਾਣੇ ਬਦਲਵੀਂ ਪਾਰਟੀ ਨੂੰ ਸੱਤਾ ਤੇ ਲਿਆਂਦਾ ਸੀ, ਰਵਾਇਤੀ ਪਾਰਟੀਆਂ ਬਾਰੇ ਲੋਕ ਆਸ਼ਾਵਾਂ ਨਹੀਂ ਬਾਹਲੀਆਂ ਪਾਲਦੇ ਸੀ, ਇਹਨਾਂ ਤੋਂ ਆਸ਼ਾਵਾਂ ਪਾਲੀਆਂ, ਉਹ ਆਸ਼ਾਵਾਂ ਦੇ ਉੱਤੇ ਇਹਨਾਂ ਨੇ ਪੂਰੇ ਉਤਰਨਾ ਨਹੀਂ ਸੀ, ਕਿਉਂਕਿ ਗੱਲ ਤਾਂ ਉਹ ਹੈ ਨਹੀਂ ਸੀ, ਉਹ ਤਾਂ ਠੀਕ ਆ ਸਿਰਫ ਬੋਲਣਾ ਸੀ, ਨਾਅਰੇ ਸੀਗੇ ਜਿਹਦੇ ਸਿਰ ਤੇ ਸੱਤਾ ਤੇ ਆਉਣਾ ਸੀ। ਉਸ ਕਰਕੇ ਉਹ ਜਦੋਂ ਆਸ਼ਾਵਾਂ ਲੋਕਾਂ ਦੀਆਂ ਤਾਂ ਉੱਥੇ ਹੀ ਖੜੀਆਂ, ਉਹ ਰੋਸ ਵੀ ਜ਼ਿਆਦਾ ਫੈਲਦਾ, ਕਿਉਂਕਿ ਉਹਦਾ ਕਾਰਨ ਕੀ ਹੈ, ਸਮਾਜ 'ਚ ਪਹਿਲਾਂ ਨਾਲੋਂ ਚੇਤਨਾ ਵਧੀ ਹੈ, ਸੰਘਰਸ਼ਾਂ ਦੀ ਚੇਤਨਾ ਵਧੀ ਹੈ, ਉਹ ਫਿਰ ਉਸ ਚੀਜ਼ ਨਾਲ ਨਜਿੱਠਣ ਦਾ ਹੋਰ ਰਾਹ ਕੋਈ ਨਹੀਂ ਬਣਦਾ। ਉਹਦੇ 'ਚ ਵੀ ਫਿਰ ਇੱਕੋ ਹੀ ਇੱਕ ਰਾਹ ਹੁੰਦਾ ਵੀ ਠੀਕ ਆ, ਕਿਉਂਕਿ ਕੁਰਸੀ ਤੇ ਬੈਠੇ ਬੰਦੇ ਨੂੰ ਸੱਤਾ ਕਾਫੀ ਚੀਜ਼ ਹੁੰਦੀ ਹੈ, ਉੱਥੇ ਬੈਠੇ ਨੂੰ ਐਂ ਲੱਗਦਾ ਵੀ ਇੰਨੀ ਪੁਲਿਸ, ਇੰਨੀ ਸਟੇਟ, ਇੰਨਾ ਚਾਮ ਧਾਮ ਆ ਕਿ ਫਿਰ ਵੀ ਪੰਜਾਬ ਦੇ ਕਿੰਨੇ ਇੱਕ ਪਰਸੈਂਟ ਅੱਧਾ ਪਰਸੈਂਟ ਲੋਕ ਹੀ ਨੇ, ਇਹਨਾਂ ਨੂੰ ਹਾਂ ਵੀ ਪੱਕੀ ਸਰਕਾਰ, ਮਜ਼ਬੂਤ ਸਰਕਾਰ ਹੈ, ਵੀ ਇਸ ਕਰਕੇ ਜਿਹੜਾ ਆਪਾਂ ਹੁਣ ਆਪਾਂ ਕੀ ਦਵਾਲ ਹੈ, ਕੋਈ ਨਹੀਂ ਚਾਰ ਦਿਨ ਰੌਲਾ ਪਾ ਕੇ ਹਟ ਜਾਣਗੇ।
ਵੀ ਚੁਰਾਨਵੇਂ ਹਾਂ।
ਉੱਥੋਂ ਨਿਕਲ ਜਿਹੜਾ ਕਰਖਤ ਹੋਣਾ ਵੀ ਉਸੇ ਗੱਲ ਚੋਂ ਨਿਕਲਦਾ ਵੀ ਲੋਕਾਂ ਦੇ ਮੁੱਦੇ ਸੋਲਵ ਨਹੀਂ ਕਰਨੇ ਤੇ ਆਖਰ ਨੂੰ ਤੁਹਾਡੇ ਕੋਲੇ ਪੁਲਿਸ ਫੋਰਸ ਆ, ਉਹਦੇ ਜ਼ੋਰ ਤੇ ਤੁਸੀਂ ਆਵਾਜ਼ ਦਬਾਉਣੀ ਹੈ ਤੇ ਲੋਕਾਂ ਦਾ ਜਿਹੜਾ ਸੰਘਰਸ਼ ਕਰਨ ਦਾ ਹੱਕ ਖੋਹਣਾ।
ਜਿਹੜੀ ਸੱਤਾ ਦਾ ਨਸ਼ਾ ਜਿਹੜਾ ਉਹ ਸਿਰ ਚੜ੍ਹ
ਬਿਲਕੁਲ, ਉਹ ਚੜਦਾ ਹੀ ਹੁੰਦਾ, ਸਾਰਿਆਂ ਨੂੰ ਹੀ ਚੜਦਾ, ਉਹਨਾਂ ਨੂੰ ਵੀ ਚੜਿਆ ਹੋਇਆ।
ਤਾਂ ਕੀ ਲੱਗਦਾ ਹੁਣ ਵੀ ਜਿਵੇਂ ਦਾਬਾ ਪਾਇਆ ਜਾ ਰਿਹਾ, ਲੋਕ ਜਾਣਗੇ ਚੰਡੀਗੜ੍ਹ ਵੱਲ ਨੂੰ ਵਹੀਰਾਂ ਕਰ?
ਦੇਖੋ, ਲੋਕ ਆਪਣੇ ਵੱਲੋਂ ਕੋਸ਼ਿਸ਼ ਕਰਨਗੇ ਜੋ ਖਬਰਾਂ ਆ ਰਹੀਆਂ, ਤੇ ਇਹ ਗੱਲ ਅੱਗੇ ਆ ਵੀ ਠੀਕ ਆ ਪੁਲਿਸ ਆ, ਉਹਨਾਂ ਕੋਲੇ ਬੈਰੀਕੇਡਿੰਗ ਆ, ਹੋਰ ਆ, ਬਹੁਤ ਥਾਵਾਂ ਤੇ ਰੋਕ ਵੀ ਲੈਣਗੇ। ਇਹ ਗੱਲ ਵੱਡੀ ਨਹੀਂ ਰਹਿੰਦੀ ਫਿਰ ਵੀ ਕਿਸਾਨ ਚੰਡੀਗੜ੍ਹ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ। ਵੱਡੀ ਗੱਲ ਇਹ ਆ ਵੀ ਇਹਨਾਂ ਮੰਗਾਂ ਵਾਸਤੇ ਆਵਾਜ਼ ਉਦੋਂ ਜ਼ਿਆਦਾ ਜ਼ੋਰ ਨਾਲ ਉੱਠੂਗੀ। ਇਹ ਸਰਕਾਰ ਦਾ ਭੁਲੇਖਾ ਹੈ ਵੀ ਉਹ ਚੰਡੀਗੜ੍ਹੋਂ ਰੋਕ ਕੇ ਇਹਨਾਂ ਮੁੱਦਿਆਂ ਤੇ ਲੋਕਾਂ ਦੀ ਲਾਮਬੰਦੀ ਨੂੰ, ਸੰਘਰਸ਼ ਨੂੰ ਰੋਕ ਲੂਗੀ। ਉਹ ਨਹੀਂ ਰੁਕਣਾ। ਲੋਕ ਆਪਦਾ ਕੋਈ ਰਾਹ ਕੱਢ ਲੈਣ, ਕੋਈ ਢੰਗ ਕਰ ਲੈਣ, ਸਰਕਾਰ ਨੂੰ ਇਸ ਦਬਾਅ ਦਾ ਸਾਹਮਣਾ ਕਰਨਾ ਹੀ ਪੈਣਾ ਇਹਨਾਂ ਮੁੱਦਿਆਂ ਤੇ। ਉਹ ਐਵੇਂ ਭੁਲੇਖਾ ਹੀ ਹੁੰਦਾ ਵੀ ਚੰਡੀਗੜ੍ਹ ਨਹੀਂ ਬੈਠਣ ਦਿੱਤੇ ਤਾਂ ਅਸੀਂ ਕੀ ਹਾਸਲ ਕਰ ਲਿਆ। ਠੀਕ ਆ, ਲੋਕ ਚੰਡੀਗੜ੍ਹ ਨਹੀਂ, ਕਿਸੇ ਸੜਕਾਂ ਤੇ, ਕਿਸੇ ਹੋਰ ਥਾਵਾਂ ਤੇ ਇਹ ਸੰਘਰਸ਼ ਕੰਟੀਨਿਊ ਰਹੂਗਾ। ਜੋ ਕਿਸਾਨ ਜਥੇਬੰਦੀਆਂ ਦੀ ਇਸ ਵੇਲੇ ਪੋਜੀਸ਼ਨ ਹੈ, ਜੋ ਉਹਨਾਂ ਦਾ ਕਨਾਤਰਾ ਦੇਖ ਰਿਹਾ, ਜਿਵੇਂ ਉਹ ਕਹਿ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।